ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਪੂਰੀ ਦੁਨੀਆ ਵਿੱਚ ਇੱਕ ਅਪ੍ਰੈਲ ਨੂੰ ਅਪ੍ਰੈਲ ਫੂਲ ਡੇ ਵਜੋਂ ਜਾਣਦੀ ਹੈ। ਇਸ ਦਿਨ ਲੋਕ ਸਕੂਲ, ਕਾਲਜ, ਦਫ਼ਤਰ ਅਤੇ ਘਰਾਂ ਵਿੱਚ ਇੱਕ ਦੂਜੇ ਨੂੰ ਮੂਰਖ ਬਣਾਉਣ ਦੇ ਸਾਰੇ ਤਰੀਕੇ ਅਜ਼ਮਾਉਂਦੇ ਹਨ ਅਤੇ ਮੂਰਖ ਬਣਨ 'ਤੇ ਬਹੁਤ ਮਜ਼ਾਕ ਵੀ ਉਡਾਉਂਦੇ ਹਨ। ਬੱਚੇ ਹੋਣ ਜਾਂ ਹਰ ਕੋਈ ਮੂਰਖ ਬਣਾਉਣ ਦੇ ਕੰਮ ਵਿੱਚ ਉਤਸ਼ਾਹ ਨਾਲ ਹਿੱਸਾ ਲੈਂਦਾ ਹੈ। ਆਓ ਜਾਣਦੇ ਹਾਂ ਕਿ ਇਹ ਦਿਨ ਕਿਉਂ ਅਤੇ ਕਦੋਂ ਤੋਂ ਮਨਾਇਆ ਜਾਂਦਾ ਹੈ। ਕਿਉਂ ਮਨਾਇਆ ਜਾਂਦਾ ਹੈ ਅਪ੍ਰੈਲ ਫੂਲ ਡੇ? ਤੁਸੀਂ ਅਪ੍ਰੈਲ ਫੂਲ ਡੇ ਨਾਲ ਸੰਬੰਧਿਤ ਕਈ ਚੁਟਕਲੇ ਅਤੇ ਕਿੱਸੇ ਪੜ੍ਹੇ ਜਾਂ ਸੁਣੇ ਹੋਣਗੇ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਦਿਨ ਆਖਰ ਕਿਉਂ ਮਨਾਇਆ ਜਾਂਦਾ ਹੈ ਅਤੇ ਇਹ ਪਹਿਲੀ ਵਾਰ ਕਦੋਂ ਅਤੇ ਕਿਉਂ ਮਨਾਇਆ ਗਿਆ ਸੀ? ਆਓ ਜਾਣਦੇ ਹਾਂ ਅਪ੍ਰੈਲ ਫੂਲ ਡੇ ਦਾ ਇਤਿਹਾਸ ਅਤੇ ਇਸ ਨਾਲ ਜੁੜੀ ਦਿਲਚਸਪ ਕਹਾਣੀ। ਦੁਨੀਆ ਭਰ ਦੇ ਲੋਕ ਇਸ ਦਿਨ ਨੂੰ ਮਨਾਉਂਦੇ ਹਨ। ਜਾਣਕਾਰੀ ਅਨੁਸਾਰ ਇਹ ਦਿਨ ਪਹਿਲੀ ਵਾਰ ਤੇਰਾਂ ਸੌ ਇਕਿਆਸੀ ਵਿੱਚ ਮਨਾਇਆ ਗਿਆ ਸੀ। ਇੱਕ ਮਾਨਤਾ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਇੰਗਲੈਂਡ ਦੇ ਰਾਜਾ ਰਿਚਰਡ ਅਤੇ ਬੋਹੀਮੀਆ ਦੀ ਰਾਣੀ ਐਨੀ ਨੇ ਮੰਗਣੀ ਦਾ ਐਲਾਨ ਕੀਤਾ ਸੀ। ਉਹਨਾਂ ਦੀ ਮੰਗਣੀ ਦੀ ਮਿਤੀ ਬੱਤੀ ਮਾਰਚ ਤੇਰਾਂ ਸੌ ਇਕਿਆਸੀ ਨਿਸ਼ਚਿਤ ਕੀਤੀ ਗਈ ਸੀ। ਇਹ ਖਬਰ ਸੁਣ ਕੇ ਸਾਰੇ ਲੋਕ ਬਹੁਤ ਖੁਸ਼ ਹੋਏ ਅਤੇ ਸਾਰੇ ਜਸ਼ਨ ਮਨਾਉਣ ਲੱਗੇ। ਬਾਅਦ ਵਿੱਚ ਉਹਨਾਂ ਨੂੰ ਅਹਿਸਾਸ ਹੋਇਆ ਕਿ ਕੈਲੰਡਰ ਵਿੱਚ ਬੱਤੀ ਮਾਰਚ ਕੋਈ ਤਰੀਕ ਹੀ ਨਹੀਂ ਹੈ, ਯਾਨੀ ਕਿ ਹਰ ਕੋਈ ਮੂਰਖ ਬਣ ਗਿਆ। ਰਾਏ ਦੇ ਅਨੁਸਾਰ ਉਦੋਂ ਤੋਂ ਹੀ ਇੱਕ ਅਪ੍ਰੈਲ ਨੂੰ ਮੂਰਖ ਦਿਵਸ ਕਿਹਾ ਜਾਂਦਾ ਹੈ। ਅਪ੍ਰੈਲ ਫੂਲ ਡੇ ਨਾਲ ਸੰਬੰਧਿਤ ਦੂਜੀ ਮਾਨਤਾ ਇਹ ਹੈ ਕਿ ਅਪ੍ਰੈਲ ਫੂਲ ਡੇ ਨਾਲ ਸੰਬੰਧਿਤ ਦੂਜੀ ਮਾਨਤਾ ਅਨੁਸਾਰ ਈਸਾਈ ਸ਼ੁਰੂਆਤ ਫਰਾਂਸ ਤੋਂ ਹੋਈ ਸੀ। ਕਿਹਾ ਜਾਂਦਾ ਹੈ ਕਿ ਸੰਨ ਪੰਦਰਾਂ ਸੌ ਬਿਆਸੀ ਵਿੱਚ ਚਰਚ ਪੋਪ ਨੇ ਪੁਰਾਣੇ ਕੈਲੰਡਰ ਨੂੰ ਬਦਲ ਕੇ ਇਸ ਦੀ ਥਾਂ ਨਵਾਂ ਰੋਮਨ ਕੈਲੰਡਰ ਲਾਗੂ ਕੀਤਾ ਸੀ, ਜਿਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਪੁਰਾਣੇ ਕੈਲੰਡਰ ਨੂੰ ਮੰਨਦੇ ਰਹੇ, ਯਾਨੀ ਕਿ ਪੁਰਾਣੇ ਕੈਲੰਡਰ ਨੂੰ ਮੰਨ ਕੇ ਉਸ ਅਨੁਸਾਰ ਨਵਾਂ ਸਾਲ ਮਨਾਉਂਦੇ ਰਹੇ। ਉਦੋਂ ਤੋਂ ਅਪ੍ਰੈਲ ਫੂਲ ਦਿਵਸ ਮਨਾਇਆ ਜਾਣ ਲੱਗਾ। ਭਾਰਤ ਵਿੱਚ ਕਦੋਂ ਮਨਾਉਣਾ ਸ਼ੁਰੂ ਹੋਇਆ? ਕੁਝ ਰਿਪੋਰਟਾਂ ਅਨੁਸਾਰ ਅੰਗਰੇਜ਼ਾਂ ਨੇ ਭਾਰਤ ਵਿੱਚ ਉੱਨੀਵੀਂ ਸਦੀ ਵਿੱਚ ਇਸ ਦਿਨ ਨੂੰ ਮਨਾਉਣਾ ਸ਼ੁਰੂ ਕੀਤਾ ਸੀ। ਪਿਛਲੇ ਕੁਝ ਸਾਲਾਂ ਤੋਂ ਇਸ ਨੂੰ ਮਨਾਉਣ ਦਾ ਕਰੇਜ਼ ਵਧਿਆ ਹੈ। ਸੋਸ਼ਲ ਮੀਡੀਆ ਦੇ ਇਸ ਨਾਲ ਜੁੜੇ ਮੀਮਜ਼ ਦੇ ਚੁਟਕਲੇ ਵੀ ਹਰ ਸਾਲ ਵਾਇਰਲ ਹੁੰਦੇ ਹਨ। ਹਾਲਾਂਕਿ ਕਿਸੇ ਨਾਲ ਵੀ ਮਜ਼ਾਕ ਕਰਦੇ ਸਮੇਂ ਇਹ ਧਿਆਨ ਰੱਖੋ ਕਿ ਉਹ ਮਜ਼ਾਕ ਘਾਤਕ ਸ਼ਬਦ ਨਾ ਹੋਵੇ। ਅਪ੍ਰੈਲ ਫੂਲ ਡੇ ਦੀ ਆੜ ਵਿੱਚ ਕਿਸੇ ਦਾ ਧਰਮ, ਜਾਤ ਜਾਂ ਕਿਸੇ ਦੀ ਬਿਮਾਰੀ ਅਤੇ ਮੌਤ ਦਾ ਮਜ਼ਾਕ ਨਹੀਂ ਉਡਾਇਆ ਜਾਣਾ ਚਾਹੀਦਾ। ਧੰਨਵਾਦ।